ਹੋਏ ਹਲਕੇ ਦੇ ਅਧੀਨ ਪੈਂਦੇ ਜਨਰਲ ਅਰੁਣ ਵੈਦ ਜੀ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਜਨਰਲ ਅਰੁਣ ਵੈਦ ਉਹ ਸ਼ਖਸ ਸੀ ਜਿਸ ਨੇ ਬਲੂ ਸਟਾਰ ਵਕਤ ਉੱਨੀ ਸੌ ਚੁਰਾਸੀ ਦੇ ਵਿੱਚ ਅੱਤਵਾਦੀਆਂ ਦਾ ਖਾਤਮਾ ਕੀਤਾ ਸੀ। ਅੱਜ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਅਰੁਣ ਵੈਦ ਜੀ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਅਸੀਂ ਸ਼ਿਵ ਸੈਨਾ ਦੇ ਉੱਘੇ ਕੁਝ ਨੇਤਾਵਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਸ਼੍ਰੀ ਰਾਮ, ਹਰ ਹਰ ਮਹਾਦੇਵ। ਅੱਜ ਤ੍ਰਿਵੇਦੀ ਸਾਹਿਬ ਜੀ ਨੂੰ ਅੱਜ ਸ਼ਰਧਾਂਜਲੀ ਦਿੱਤੀ ਹੈ ਤੇ ਸਾਡੇ ਪ੍ਰਸ਼ਾਸਨ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈ ਕਿ ਸਾਡਾ ਹਰ ਵੇਲੇ ਸਾਥ ਦਿੰਦੇ ਨੇ ਔਰ ਇਸੇ ਕਰਕੇ ਜੇ ਸਾਡਾ ਇਹ ਸਾਥ ਦਿੰਦੇ ਨੇ ਤੇ ਅਸੀਂ ਆਪਣੇ ਘਰਾਂ ਦੇ ਵਿੱਚ ਆਰਾਮ ਨਾਲ ਸੁੱਤੇ ਹੁੰਦੇ ਹਾਂ। ਇਹਨਾਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਸਾਡੇ ਪੰਜਾਬ ਪੁਲਿਸ ਦਾ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਜੈ ਸ਼੍ਰੀ ਰਾਮ ਜੀ। ਮੰਜੂ ਬਾਲਾ, ਸ਼ਿਵ ਸੈਨਾ ਸਮਾਜਵਾਦੀ ਤੋਂ ਰਾਸ਼ਟਰੀ ਉਪ ਪ੍ਰਧਾਨ। ਅੱਜ ਜਿਹੜੇ ਕਿ ਸਾਡੇ ਆਪਣੇ ਜਨਰਲ ਵੈਦ ਜੀ ਨੂੰ ਜਿਹੜੀ ਕਿ ਅੱਜ ਸ਼ਰਧਾਂਜਲੀ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਦਿੱਤੀ ਗਈ ਹੈ ਔਰ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਵੀ ਇਹੋ ਹੀ ਸੂਚਨਾ ਦੇਣਾ ਚਾਹੁੰਦੇ ਹਾਂ ਕਿ ਕਰਦੇ ਹਾਂ ਸੂਚਨਾ ਕਰਦੇ ਹਾਂ ਕਿ ਮਤਲਬ ਕਿ ਹਰ ਇੱਕ ਬੱਚਾ ਜਿਹੜਾ ਹੈ ਉਹ ਆਪਣੇ ਜਿਹੜੇ ਹੈ ਕਿ ਜਿਹੜੇ ਸ਼ਹੀਦ ਹੋਏ ਆ ਸਾਡੇ, ਇਹਨਾਂ ਨੂੰ ਜਿਹੜਾ ਯਾਦ ਕਰਨ, ਜਿਸ ਜਿਸ ਦਿਨ ਤੋਂ ਸ਼ਹੀਦ ਹੋਏ ਆ, ਔਰ ਇਹਨਾਂ ਨੂੰ ਅਗਰ ਇਹ ਸ਼ਰਧਾਂਜਲੀ ਦੇਵਾਂਗੇ ਔਰ ਆਪਣੇ ਬੱਚਿਆਂ ਨੂੰ, ਸਾਡਿਆਂ ਨੂੰ ਪਤਾ ਹੋਏਗਾ ਕਿ ਸਾਡੇ ਦੇਸ਼ ਵਾਸਤੇ ਕਿਹਨਾਂ ਕਿਹਨਾਂ ਨੇ ਜਿਹੜੀਆਂ ਕੁਰਬਾਨੀਆਂ ਦਿੱਤੀਆਂ ਨੇ ਔਰ ਆਪਾਂ ਆਪਣੇ ਦੇਸ਼ ਵਾਸਤੇ ਕੀ ਕੰਮ ਕਰਨੇ ਆ, ਕੀ ਨਹੀਂ ਕਰਨੇ ਹੈਗੇ। ਜੈ ਸ਼੍ਰੀ ਰਾਮ।